ਸੋ ਜਿਹੜੀਆਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਇਹ ਆਪਣੇ ਸੂਰਜਕੁੰਡ ਤੋਂ ਅੱਗੇ ਜਿਹੜਾ ਕੀ ਹੈ ਮੋੜ ਆ, ਉੱਥੇ ਇੱਕ ਬੜਾ ਭਿਅੰਕਰ ਐਕਸੀਡੈਂਟ ਹੋਇਆ ਹੈ। ਔਰ ਇੱਥੇ ਦੱਸਿਆ ਜਾ ਰਿਹਾ ਐਕਸੀਡੈਂਟ ਇੰਨਾ ਖਤਰਨਾਕ ਸੀ ਤੇ ਆਲੇ ਦੁਆਲੇ ਤੋਂ ਲੋਕ ਵੀ ਭੱਜ ਕੇ ਆ ਕੇ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਜਿਹੜੇ ਇੱਥੇ ਗੱਡੀ ਦੇ ਵਿੱਚ ਲੋਕ ਸੀਗੇ, ਉਹਨਾਂ ਨੂੰ ਬਾਹਰ ਕੱਢਿਆ। ਉੱਥੇ ਦੱਸਿਆ ਜਾ ਰਿਹਾ ਕਿ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਇੱਥੇ ਜਾਣਕਾਰੀ ਵੀ ਲਵਾਂਗੇ। ਸੀਗਾ ਐਕਸੀਡੈਂਟ ਸਰ?
ਇਹ ਸਰ ਇੱਥੋਂ ਸਾਡੇ ਨਾਕੇ ਤੋਂ ਅੱਧਾ ਕਿਲੋਮੀਟਰ ਹੈ ਇਹ ਲਗਭਗ।
ਜੀ ਸਰ।
ਤੇ ਰਾਹਗੀਰ ਜਾਂਦੇ ਨੇ, ਕਾਰ ਰੋਕ ਕੇ ਦੱਸਿਆ ਵੀ ਇੱਕ ਐਕਸੀਡੈਂਟ, ਆਪਾਂ ਨਾਲੇ ਮੋਟਰਸਾਈਕਲ ਚੱਕ ਕੇ ਇੱਥੇ ਮੌਕੇ ਤੇ ਆ ਗਏ।
ਜੀ।
ਲੋਕੀ ਵੀ ਨਾਲ, ਲੋਕਾਂ ਦੀ ਸਹਾਇਤਾ ਦੇ ਨਾਲ ਆਪਾਂ ਬੰਦੇ ਜਦੋਂ ਬਾਹਰ ਨੂੰ ਕੱਢੇ, ਇੱਕ ਲੇਡੀਜ਼ ਸੀ।
ਹਾਂਜੀ।
ਦੋ ਜੈਂਟਸ ਸੀਗੇ।
ਜੀ।
ਇੱਕ ਜ਼ਿਆਦਾ ਸੀਰੀਅਸ ਸੀਗਾ ਤੇ ਫਟਾਫਟ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ, ਸੈਣੀ ਹਸਪਤਾਲ ਸਾਡੇ ਲਾਗੇ ਪੈਂਦਾ, ਉਹਨਾਂ ਦੀ ਐਂਬੂਲੈਂਸ ਆ ਗਈ ਸੀ।
ਜੀ ਸਰ।
ਲੇਡੀਜ਼ ਵੀ ਬੋਲਦੀ ਸੀ, ਨਾਲ ਦੇ ਇੱਕ ਜੈਂਟਸ ਸੀ, ਉਹ ਵੀ ਬੋਲਦਾ ਸੀ। ਉਹਨਾਂ ਦਾ ਖੂਨ ਸਾਫ਼ ਕਰਕੇ ਇੱਕ ਦੀ ਲੱਤ ਫ੍ਰੈਕਚਰ ਸੀ, ਫਟਾਫਟ ਚੱਕ ਕੇ।
ਜਿਹੜਾ ਗੱਡੀ ਚਲਾ ਰਿਹਾ ਸੀ ਬੰਦਾ, ਉਹਦੇ ਕੀ ਹਾਲਾਤ ਨੇ?
ਉਹ ਜ਼ਿਆਦਾ ਸੀਰੀਅਸ ਸੀ।
ਜੀ ਜੀ। ਜਿਹੜੇ ਲੇਡੀ ਸੀਗੇ, ਇੱਧਰਲੇ ਪਾਸੇ ਕੋਈ ਬੈਠੇ ਸੀ?
ਉਹਦੇ ਸਿਰ ਤੇ ਕਾਫੀ ਸੱਟ, ਖੂਨ ਨਾਲ ਮੂੰਹ ਕਾਫੀ ਲੱਥਪੱਥ ਹੋਇਆ ਤੇ ਖੂਨ ਕਾਫੀ ਉਹਦੇ ਮੂੰਹ ਤੇ।
ਕੋਈ ਇਦਾਂ ਦੀ ਖਬਰ ਤਾਂ ਨਹੀਂ ਹੈਗੀ, ਅਣਹੋਣੀ ਘਟਨਾ ਕੋਈ ਵਾਪਰੀ ਹੋਵੇ?
ਫਿਲਹਾਲ ਨਹੀਂ ਹੈ, ਜੇ ਉਹਦੀ ਧੜਕਣ ਚੱਲਦੀ ਸੀ ਜਾਣੀ ਕਿ।
ਜੀ। ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਤਾ, ਹਜੇ ਸਥਿਤੀ ਗੰਭੀਰ ਹੀ ਦੱਸੀ ਜਾ ਰਹੀ।
ਜਿਹੜਾ ਜ਼ਿਆਦਾ ਗੰਭੀਰ ਸਥਿਤੀ, ਉਹ ਰਾਜਾ ਹਸਪੀਟਲ ਭੇਜਤਾ।
ਜੀ।
ਤੇ ਜਿਹੜੇ ਲੱਗਦੇ ਸੀ ਵੀ ਇਹਨਾਂ ਨੂੰ ਫਸਟ ਏਡ ਇਮੀਡੀਏਟਲੀ ਚਾਹੀਦੀ ਹੈ, ਉਹ ਅਸੀਂ ਸੈਣੀ ਹਸਪਤਾਲ ਸਾਡੇ ਇੱਥੇ ਲਾਗੇ ਉੱਥੇ ਭੇਜਤੇ।
ਜੀ ਜੀ।
ਤੇ ਬਾਕੀ ਦੱਸਦੇ ਨੇ ਕਪੂਰਥਲੇ ਲਾਗੇ ਦੀ ਗੱਡੀ ਦੱਸਦੇ ਨੇ, ਬਾਕੀ ਕਲੀਅਰ ਕਰਦੇ ਨੇ, ਦੇਖਦੇ ਗੱਲ।
ਤੇ ਜਿਹੜੇ ਗੱਡੀ ਦੇ ਕਾਗਜ਼ ਮਿਲੇ ਆ, ਉਹ ਕਿੱਥੇ ਦੇ ਆ ਜੀ?
ਕਪੂਰਥਲਾ ਮਲਕਪੁਰ ਮੈਨੂੰ ਮੇਰੇ ਖਿਆਲ ਲੱਗਦਾ ਨਾ ਕਿ ਜਲੰਧਰ ਦੇ ਲਾਗੇ ਪੈਂਦਾ।
ਇੱਥੇ ਵੜਦੇ ਸੀ।
ਜੀ ਜੀ।
ਨਾਲੇ ਸਾਡਾ ਸੜਕ ਦੇ ਉੱਤੇ ਹੀ ਆ ਫਾਰਮ।
ਜੀ।
ਤੇ ਉਹ ਗੁਰੂ ਭਲਾ ਕਰੇ, ਜਦੋਂ ਖੜਾਕ ਇਹਦਾ ਬਹੁਤ ਵੱਡਾ ਆਇਆ, ਖੜਾਕ ਸੁਣਿਆ, ਅਸੀਂ ਸਾਰੇ ਭੱਜੇ ਉੱਧਰੋਂ।
ਜੀ।
ਤਿੰਨ ਚਾਰ ਜੀ ਸਾਡੇ ਆਪਣੇ ਮੁੰਡਾ ਸੀ ਮੇਰਾ ਨਾਲ, ਭਈਆ ਸੀ, ਆ ਕੇ ਵੇਖਿਆ ਤਾਂ ਬਹੁਤ ਜ਼ਿਆਦਾ ਵਿੱਚੋਂ ਫਿਰ।
ਕੀ ਲੱਗ ਰਿਹਾ ਤੁਹਾਨੂੰ ਕਿ ਜੀ ਸਲਾਮਤ ਨੇ ਜਿਹੜੇ ਤਿੰਨ ਬੈਠੇ ਸੀ ਇੱਥੇ?
ਪਾਤਸ਼ਾਹ, ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਰਹਿਮਤ ਕਰ ਦੇਵੇ, ਤਿੰਨਾਂ ਦੀ ਜਾਨ ਬਚ ਜਾਏ, ਪਰ ਇੱਕ ਸੀਰੀਅਸ ਜ਼ਿਆਦਾ ਸੀ।
ਜੀ।
ਹਾਂ, ਤਿੰਨ ਤਿੰਨ ਸੀ ਵਿੱਚ।
ਤੇ ਐਕਸੀਡੈਂਟ ਬਹੁਤ ਜ਼ਿਆਦਾ ਖਤਰਨਾਕ।
ਜ਼ਿਆਦਾ ਵੱਡਾ ਭਿਆਨਕ ਜੀ ਹੈ, ਵੱਡਾ ਐਕਸੀਡੈਂਟ।
ਔਰ ਇੱਥੇ ਦੱਸ ਦਈਏ।